ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਣਕ ਦੇ ਵਿੱਚ ਰੇਹ ਅਤੇ ਹੋਰ ਪ੍ਰੋਡਕਟਸ ਜਾਂ ਹੋਰ ਉਤਪਾਦ ਜਿਹੜੇ ਬਾਜ਼ਾਰ ਦੇ ਵਿੱਚ ਹੈਗੇ, ਉਹਨਾਂ ਦੇ ਉੱਪਰ ਆਪਣੀ ਨਿਰਭਰਤਾ। ਗੱਲ ਆਪਾਂ ਜੇ ਸ਼ੁਰੂ ਕਰੀਏ ਤਾਂ ਪਹਿਲਾਂ ਮੈਨੂੰ ਯਾਦ ਆ ਜਦੋਂ ਮੈਂ ਛੋਟਾ ਹੁੰਦਾ ਸੀ, ਉਦੋਂ ਇੱਕ ਡੀ ਏ ਪੀ ਪਾਉਂਦੇ ਹੁੰਦੇ ਸੀ ਅਤੇ ਦੂਜਾ ਯੂਰੀਆ। ਇਸ ਤੋਂ ਬਿਨਾਂ ਹੋਰ ਕੋਈ ਪ੍ਰੋਡਕਟ ਆਪਾਂ ਖੇਤ ਦੇ ਵਿੱਚ ਨਹੀਂ ਪਾਉਂਦੇ ਸੀ। ਪਰ ਹੁਣ ਕੀ ਆ, ਹੁਣ ਯੂਰੀਆ ਵੀ ਹੈ, ਡੀ ਏ ਪੀ ਵੀ ਹੈ, ਪੋਟਾਸ਼ ਵੀ ਹੈ, ਸਲਫਰ ਵੀ ਹੈ, ਮੈਂਗਨੀਜ਼ ਵੀ ਹੈ, ਮੈਗਨੀਸ਼ੀਅਮ ਵੀ ਹੈ, ਆਇਰਨ ਵੀ ਹੈ, ਜ਼ਿੰਕ ਵੀ ਹੈ, ਅਤੇ ਇਹਨਾਂ ਤੋਂ ਬਿਨਾਂ ਹੋਰ ਪਤਾ ਹੀ ਨਹੀਂ ਕੀ ਕੁਛ ਹੈ। ਤਾਂ ਜੇ ਮੋਟਾ ਜਿਹਾ ਆਪਾਂ ਦੇਖੀਏ ਤਾਂ ਬਾਜ਼ਾਰ ਦੇ ਉੱਪਰ ਆਪਾਂ ਕਿੰਨੇ ਨਿਰਭਰ ਹੋ ਗਏ, ਅਤੇ ਕਿਧਰੇ ਕੋਈ ਫਿਊਮਿਕ ਐਸਿਡ ਪਾ ਰਿਹਾ ਕੋਈ ਤੱਤਾਂ ਵਾਲੀ ਸਪਰੇਅ, ਕੋਈ ਐਨ ਪੀ ਕੇ। ਬਾਜ਼ਾਰ ਦੇ ਉੱਪਰ ਆਪਣੀ ਨਿਰਭਰਤਾ ਬਹੁਤ ਜ਼ਿਆਦਾ ਵੱਧ ਗਈ ਅਤੇ ਜਿਹਦੇ ਨਾਲ ਖਰਚਾ ਵੀ ਬਹੁਤ ਵੱਧ ਗਿਆ ਅਤੇ ਐਮ ਐਸ ਪੀ ਉਸ ਹਿਸਾਬ ਨਾਲ ਨਹੀਂ ਵੱਧ ਰਹੀ ਜਿਸ ਹਿਸਾਬ ਨਾਲ ਵਧਣੀ ਚਾਹੀਦੀ ਹੈ। ਇਹਦੇ ਪਿੱਛੇ ਮੋਟੇ ਜਿਹੇ ਕਾਰਨ ਜਿਹੜੇ ਮੈਨੂੰ ਸਮਝ ਆਏ ਨੇ, ਪਹਿਲੇ ਨੰਬਰ 'ਤੇ ਤਾਂ ਖੇਤ ਜਾਂ ਮਿੱਟੀ ਟੋਟਲੀ ਨਿਰਭਰ ਹੋ ਗਏ ਰਸਾਇਣਿਕ ਖਾਦਾਂ ਦੇ ਉੱਪਰ, ਅਤੇ ਇਸ ਤੋਂ ਬਿਨਾਂ ਜਿਹੜੀ ਆਪਾਂ ਰੂੜੀ ਦੀ ਖਾਦ ਪਹਿਲਾਂ ਦਿੰਦੇ ਹੁੰਦੇ ਸੀ ਉਹ ਨਹੀਂ ਰਹੀ। ਦੂਜੇ ਨੰਬਰ ਦੇ ਉੱਪਰ ਖੇਤ ਨੂੰ ਖੁੱਲ੍ਹਾ ਨਹੀਂ ਛੱਡਿਆ ਜਾਂਦਾ ਜਾਂ ਵਿਹਲਾ ਨਹੀਂ ਛੱਡਿਆ ਜਾਂਦਾ। ਅਗਲੀ ਗੱਲ, ਹਰੀ ਖਾਦ ਦਾ ਵਿੱਚ ਨਾ ਵਾਹ ਵਾਹਿਆ ਜਾਣਾ ਅਤੇ ਪਰਾਲੀ ਦਾ ਵੀ ਵਿੱਚ ਸਾੜਿਆ ਜਾਣਾ ਜਾਂ ਪਰਾਲੀ ਨੂੰ ਖੇਤ ਤੋਂ ਬਾਹਰ ਕੱਢ ਦਿੱਤੇ ਜਾਣਾ। ਅਤੇ ਇਹ ਸਾਰੀਆਂ ਪ੍ਰੈਕਟਿਸਿਸ ਉੱਧਰ ਨੂੰ ਹੀ ਜਾ ਰਹੀਆਂ ਨੇ, ਜਿਵੇਂ ਕਿ ਬਹੁਤ ਸਾਰੀਆਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਨੇ ਵੀ ਸਾਡੀ ਮਿੱਟੀ ਹੈ ਜਿਹੜੀ ਇਹ ਇੱਕ ਦਿਨ ਮਾਰੂਥਲ ਜਾਂ ਇਹ ਜ਼ਹਿਰੀਲੇ ਮਾਰੂਥਲ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆਊਗੀ। ਅਤੇ ਸਾਨੂੰ ਤੱਤ ਪਾਉਣ ਦੀ ਲੋੜ ਕਿਉਂ ਪੈ ਰਹੀ ਹੈ? ਕਿਉਂਕਿ ਇਹਦੇ ਵਿੱਚ ਤੱਤ ਨੇ ਜਿਹੜੇ ਉਹ ਖਤਮ ਹੁੰਦੇ ਜਾ ਰਹੇ ਨੇ, ਜਾਂ ਅਸੀਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਲੋੜ ਤੋਂ ਵੱਧ ਤੱਤਾਂ ਨੂੰ ਮਿੱਟੀ ਦੇ ਵਿੱਚੋਂ ਕੱਢ ਰਹੇ ਹਾਂ, ਪਰ ਇਹਦੇ ਵਿੱਚ ਜੈਵਿਕ ਤੱਤ, ਜੈਵਿਕ ਮਾਦਾ, ਕਾਰਬਨ ਅਤੇ ਮੱਲੜ, ਇਹ ਚੀਜ਼ਾਂ ਮਿੱਟੀ ਨੂੰ ਨਹੀਂ ਦੇ ਰਹੇ। ਮਿੱਟੀ ਦੀ ਜਿਹੜੀ ਉਪਜਾਊ ਸ਼ਕਤੀ ਹੈ ਉਹ ਮੱਲੜ ਦੇ ਉੱਪਰ ਹੀ ਨਿਰਭਰ ਕਰਦੀ ਹੈ, ਅਤੇ ਮੱਲੜ ਆਊਗਾ ਕਿੱਥੋਂ? ਉਹ ਆਊਗਾ ਜੈਵਿਕ ਚੀਜ਼ਾਂ ਦੇ ਵਿੱਚੋਂ, ਭਾਵੇਂ ਉਹ ਰੂੜੀ ਦੀ ਖਾਦ ਹੋਵੇ। ਅੱਜ ਸਾਡੇ ਕੋਲ ਇੱਕ ਬਦਲਵੀਂ ਚੀਜ਼ ਜਿਹੜੀ ਪਰਾਲੀ ਆਪਾਂ ਵਿੱਚ ਵਾਹ ਦਿੰਦੇ ਹਾਂ, ਜਾਂ ਜਿਹੜੇ ਲੋਕ ਵਿੱਚ ਵਾਹੁੰਦੇ ਨੇ ਉਹਨਾਂ ਨੇ ਬਹੁਤ ਵਧੀਆ ਰਿਜ਼ਲਟਸ ਲੈ ਰਹੇ ਨੇ ਉਹ, ਅਤੇ ਉਹਨਾਂ ਦੀ ਮਿੱਟੀ ਦੀ ਸਿਹਤ ਹੈ ਜਿਹੜੀ ਉਹ ਵੀ ਠੀਕ ਬਣੀ ਹੋਈ ਹੈ। ਪਿਛਲੀ ਵੀਡੀਓ ਦੇ ਵਿੱਚ ਆਪਾਂ ਮਿੱਟੀ ਦੇ ਵਿਚਲੇ ਤੱਤਾਂ ਦੇ ਉੱਪਰ ਵੀ ਦੋ ਤਿੰਨ ਵੀਡੀਓਜ਼ ਬਣਾਈਆਂ ਨੇ। ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਮਿੱਟੀ ਨੂੰ ਆਪਾਂ ਦੇ ਕੁਛ ਨਹੀਂ ਰਹੇ, ਇਸ ਤੋਂ ਲੈ ਬਹੁਤ ਕੁਛ ਰਹੇ ਹਾਂ। ਅਤੇ ਦੂਜੇ ਨੰਬਰ ਦੇ ਉੱਪਰ ਧੜਾ ਧੜ ਲਿਆ ਕੇ ਰਸਾਇਣ ਅਸੀਂ ਇਹਦੇ ਵਿੱਚ ਸਿੱਟੀ ਜਾਂਦੇ ਹਾਂ। ਕੋਈ ਉਹਦੇ ਬਾਰੇ ਆਪਣੀ ਖੋਜ ਨਹੀਂ ਹੈ, ਕੋਈ ਆਪਾਂ ਨੂੰ ਪਤਾ ਨਹੀਂ ਹੈ। ਕੰਪਨੀਆਂ ਦੁਕਾਨਦਾਰਾਂ ਨੂੰ ਜਾਂ ਅੱਗੇ ਡੀਲਰਾਂ ਨੂੰ ਟਾਰਗੇਟ ਦੇਈ ਜਾਂਦੀਆਂ ਨੇ, ਡੀਲਰ ਅੱਗੇ ਦੁਕਾਨਦਾਰਾਂ ਨੂੰ ਟਾਰਗੇਟ ਦੇਈ ਜਾਂਦੇ ਨੇ, ਉਹਨਾਂ ਦੇ ਟਾਰਗੇਟ ਆਪਾਂ ਪੂਰੇ ਕਰੀ ਜਾਂਦੇ ਹਾਂ। ਜਿਹੜੀਆਂ ਚੀਜ਼ਾਂ ਦੀ ਲੋੜ ਸਾਨੂੰ ਨਹੀਂ ਵੀ ਹੁੰਦੀ ਉਹ ਵੀ ਚੱਕ ਕੇ ਲਿਆ ਕੇ ਅਸੀਂ ਖੇਤ ਦੇ ਵਿੱਚ ਪਾ ਦਿੰਦੇ ਹਾਂ।
ਤਾਂ ਆਪਾਂ ਇਹਦੇ ਮੈਂ ਆਪਣੇ ਖੇਤ ਦੇ ਵਿੱਚ ਆ ਸਰਫੇਸ ਸੀਡਿੰਗ ਕਰ ਰਿਹਾ। ਬਾਕੀ ਪਹਿਲਾਂ ਵੀ ਆਪਾਂ ਮਲਚਰ ਮਾਰ ਕੇ ਜਿਹੜੀ ਪਰਾਲੀ ਆ ਉਹ ਵਿੱਚ ਹੀ ਰਲਾਈ ਹੈ, ਜਿਹਦੇ ਨਾਲ ਆਪਣੀ ਮਿੱਟੀ ਦੀ ਉਪਜਾਊ ਸ਼ਕਤੀ ਵਧੀਆ ਅਤੇ ਹਰ ਸਾਲ ਆਪਣੇ ਜਿਹੜੇ ਝਾੜ ਨੇ ਉਹ ਵਧੀਆ ਆਉਂਦੇ ਨੇ। ਕਦੇ ਵੀ ਇੱਦਾਂ ਨਹੀਂ ਹੋਇਆ, ਜਿਵੇਂ ਇਸ ਵਾਰੀ ਵੀ ਲੋਕਾਂ ਦੇ ਝਾੜ ਬਹੁਤ ਘੱਟ ਆਏ ਨੇ, ਪਰ ਆਪਣਾ ਝਾੜ ਫਿਰ ਵੀ ਬਹੁਤ ਠੀਕ ਰਿਹਾ। ਅਤੇ ਨਾ ਹੀ ਆਪਾਂ ਕਦੇ ਫਾਲਤੂ ਖਰਚਾ ਇਹਨਾਂ ਪ੍ਰੋਡਕਟਸ ਦੇ ਉੱਪਰ ਜਾਂ ਅਣਲੋੜੀਂਦੀਆਂ ਖਾਦਾਂ ਦੇ ਉੱਪਰ ਕਰਦੇ ਹਾਂ। ਇੱਕ ਸੁਚੱਜਾ ਜਿਹਾ ਖਾਦਾਂ ਦਾ ਪ੍ਰਬੰਧ ਕਰਕੇ ਆਪਾਂ ਉਨੀਆਂ ਕੁ ਤਿੰਨ ਸਾਢੇ ਤਿੰਨ ਗੱਟੇ ਦੇ ਨਾਲ ਹੀ ਆਪਾਂ ਝੋਨਾ ਪਾਲਦੇ ਹਾਂ ਅਤੇ ਤਿੰਨ ਕੁ ਗੱਟਿਆਂ ਨਾਲ ਹੀ ਆਪਾਂ ਕਣਕ ਦੀ ਕਾਸ਼ਤ ਕਰਦੇ ਹਾਂ। ਅਤੇ ਇਸ ਦੇ ਉਲਟ ਆਪਾਂ ਇੱਕ ਔਰਗੈਨਿਕ ਫਾਰਮਿੰਗ ਦਾ ਵੀ ਦੋ ਕੁ ਏਕੜ ਦੇ ਵਿੱਚ ਕਰਿਆ ਹੋਇਆ ਹੈਗਾ ਅਤੇ ਉਹ ਵੀ ਆਪਣਾ ਮਾਡਲ ਹੁਣ ਤੱਕ ਵਧੀਆ ਚੱਲ ਰਿਹਾ। ਬਾਕੀ ਆਪੋ ਆਪਣੀ ਸਮਝ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।